ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਦੇ ਗੋਪਾਲ ਨਗਰ ਵਿਖੇ ਬੀਤੀ ਰਾਤ ਇੱਕ ਵਿਅਕਤੀ ਦੇ ਵੱਲੋਂ ਆਪਣੀ ਪਤਨੀ ਦਾ ਕੁਹਾੜੀ ਦੇ ਨਾਲ ਕਤਲ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਗੁਆਂਢੀਆਂ ਦਾ ਕਹਿਣਾ ਹੈ ਕਿ ਇਹਨਾਂ ਦਾ ਆਪਸ ਦੇ ਵਿੱਚ ਕਈ ਦਿਨਾਂ ਤੋਂ ਕਲੇਸ਼ ਚੱਲ ਰਿਹਾ ਸੀ, ਜਿਸ ਦੇ ਚੱਲਦਿਆਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਾਂ ਪੁਲਿਸ ਅਧਿਕਾਰੀਆਂ ਨੇ ਵੀ ਜਾਣਕਾਰੀ ਦਿੰਦਿਆਂ ਦੱਸਿਆ ਕਿ ਮਾਮਲੇ ਦੀ ਪੜਤਾਲ ਕੀਤੀ ਜਾ ਰਹੀ ਹੈ ਤੇ ਲੜਕੀ ਦੇ ਪੇਕਾ ਪਰਿਵਾਰ ਨੂੰ ਬੁਲਾਇਆ ਗਿਆ ਹੈ ਤਾਂ ਜੋ ਬਣਦੀ ਕਾਰਵਾਈ ਕੀਤੀ ਜਾਵੇ। ਉੱਥੇ ਹੀ ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਗੁਆਂਢੀ ਕਹਿ ਰਹੇ ਨੇ ਕਿ ਕਈ ਦਿਨਾਂ ਤੋਂ ਪਤੀ ਪਤਨੀ ਦੇ ਵਿੱਚ ਕਲੇਸ਼ ਚੱਲ ਰਿਹਾ ਸੀ, ਜਿਸ ਦੇ ਚੱਲਦਿਆਂ ਪਤੀ ਦੇ ਵੱਲੋਂ ਆਪਣੀ ਹੀ ਪਤਨੀ ਦਾ ਕਤਲ ਕਰ ਦਿੱਤਾ ਗਿਆ। ਉੱਥੇ ਹੀ ਦੱਸ ਦਈਏ ਕਿ ਪਰਿਵਾਰਕ ਮੈਂਬਰਾਂ ਨੇ ਇੱਥੇ ਬਣਦੀ ਕਾਰਵਾਈ ਦੀ ਮੰਗ ਕੀਤੀ ਹੈ।
ਤੁਹਾਡੇ ਹਾਂਜੀ, ਇਹ ਕੀ ਘਟਨਾ ਵਾਪਰੀ ਜੀ?
ਸੀਮਾ ਜੀ। ਘਟਨਾ ਜੀ 4-5 ਦਿਨ ਹੋ ਗਏ ਵੀ ਇਹਨਾਂ ਦਾ ਕੰਜਰ ਕਲੇਸ਼ ਪੈਂਦਾ ਸੀ ਵੀ ਕੋਈ ਬੰਦਾ ਆਂਦਾ ਇਹਦੇ ਕੋਲੇ ਤੇ ਇੱਕ ਉਰਲੀਆਂ ਪਰਲੀਆਂ ਗੱਲਾਂ ਐ ਸੁਣਾਈ ਗਏ ਵੀ ਇੱਥੋਂ ਆਏ ਆ ਫਲਾਨਾ। ਇਹਨਾਂ ਨੇ ਕਰ ਕਰਕੇ ਤੇ ਬਸ ਉਹਨਾਂ ਦੇ ਘਰ ਕਲੇਸ਼ ਪੈਂਦਾ ਸੀ। ਰਾਤ ਇਹ ਸਬਜ਼ੀ ਸੁਬਜੀ ਲੈ ਕੇ ਆਈਆਂ ਨੇ ਕਿਤੇ ਦੋਨੇ ਜਾ ਕੇ, ਇਹ ਪਤਾ ਨਹੀਂ ਸਬਜ਼ੀ ਲੈ ਕੇ ਆਏ, ਦਵਾਈ ਲੈ ਕੇ ਆਏ ਨੇ। ਇਹਨਾਂ ਨੇ ਆ ਕੇ ਕਹਿੰਦੀ, ਸੀਮਾ ਮੈਨੂੰ ਤੜਕੇ ਦਿਹਾੜੀ ਤੇ ਲੈ ਜੀ। ਮੇਰੀ ਭੈਣ ਕਹਿੰਦੀ, ਮੈਂ ਕਿਹਾ ਠੀਕ ਹੈ, ਮੈਂ ਲੈ ਜੂੰ। ਤੇ ਮੁੜ ਕੇ ਇਹਨਾਂ ਦਾ ਤੜਕੇ ਮੈਨੂੰ ਇਹਨੇ 6 ਵਜੇ ਦੱਸਿਆ ਵੀ ਆਹ ਗੱਲ ਹੋ ਰਹੀ ਹੈ ਵੀ ਆ ਜਾ, ਬੇਹੋਸ਼ ਹੋਈ ਪਈ ਹੈ। ਇਹਨਾਂ ਨੇ ਐ ਨਹੀਂ ਦੱਸਿਆ ਵੀ ਉਹ ਹੋ ਗਿਆ।
ਕੀ ਹੋਇਆ ਹੈਗਾ?
ਪਤਾ ਨਹੀਂ ਕੀ ਹੋਇਆ।
ਹੈਂ?
ਕੀ ਹੋਇਆ ਹੈਗਾ?
ਵੀ ਮੁੱਕ ਗਈ, ਐ ਨਹੀਂ ਦੱਸਿਆ ਸਾਨੂੰ ਮੁੱਕੀ ਪਈ ਆ ਭਾਈ। ਕਹਿੰਦੇ ਸਭ ਮੈਨੂੰ ਕਹਿੰਦੀ ਬੇਹੋਸ਼ ਪਈ ਆ। ਮੈਂ ਤਾਂ ਚਾਹ ਦੀ ਘੁੱਟ ਬਣਾਈ ਜਾਂਦੀ ਸੀ, ਮੈਂ ਚਾਹ ਛੱਡ ਕੇ ਉਹ ਵੀ ਭੱਜੇ ਮਗਰੀ।
ਚਾਹ ਤਾਂ
ਮੈਂ ਕਿਹਾ ਜਾ ਕੇ ਦੇਖ ਤਾਂ ਲੈ ਜਾ।
ਹੋਇਆ ਕੀ ਸੀ, ਕਿਉਂ ਮੁੱਕੀ?
ਵੀ ਕਿਸੇ ਬੰਦੇ ਨੂੰ ਸਾਦੀ ਹੈ ਜੀ ਇੱਥੇ ਘਰੇ।
ਇਹਦੇ ਬੰਦੇ ਨੇ ਫੜਿਆ ਬੰਦਾ ਤਾਂ, ਇਹਦੇ ਬੰਦੇ ਨੇ ਖੁਦ ਬੰਦਾ ਹੀ ਫੜਿਆ ਆਪ ਹੀ।
ਤੁਹਾਡੀ ਕੀ ਲੱਗਦੀ ਹੈ?
ਮੇਰੀ ਭੈਣ ਹੈ ਜੀ ਛੋਟੀ।
ਹੋਇਆ ਕੀ ਇੱਥੇ?
ਹੋਇਆ ਕੁਛ ਨਹੀਂ ਜੀ, ਬੰਦਾ ਆਇਆ ਸੀ ਪਰਸੋਂ ਖਣੀ ਚੌਥੇ। ਉਹ ਆਇਆ ਬੰਦਾ, ਇਹਦੇ ਬੰਦੇ ਨੇ ਸਾਨੂੰ ਉਠਾ ਕੇ ਕਹਿੰਦਾ ਵੀ ਇਹਨਾਂ ਦੇ ਅੰਦਰ ਬੰਦਾ ਵੜਿਆ ਬੈਠਾ ਕੋਈ। ਕਹਿੰਦਾ ਸਾਡੇ ਅੰਦਰ ਬੰਦਾ ਜੀ, ਉੱਠ ਕੇ ਦੇਖੋ। ਅਸੀਂ ਦੇਖਿਆ ਉੱਠ ਕੇ, ਇਹਦੇ ਬੰਦਾ ਵਿਹੜੇ 'ਚ ਖੜਾ ਸੀ। ਬੰਦਾ ਵਿਹੜੇ 'ਚ ਹੀ ਸੀਗਾ, ਚਿੱਟੀ ਸ਼ਰਟ ਪਾਈ ਸੀ ਉਹਦੇ ਤੇ ਆਇਆ ਸੀ। ਠੀਕ ਹੈ, ਆਇਆ ਸੀ ਬੰਦਾ, ਭੱਜ ਗਿਆ। ਉਹਨੇ ਬੰਦੇ ਸਿਰ 'ਚ ਵੀ ਡਾਂਗ ਮਾਰੀ ਹੈ ਤੇ ਬੰਦਾ ਇੱਧਰ ਨੂੰ ਭੱਜ ਲਿਆ।
ਹੁਣ ਰਾਤ ਕੀ ਹੋਇਆ?
ਰਾਤ ਕੋਈ ਗੱਲ ਨਹੀਂ ਹੋਈ, ਰਾਤ ਕੋਈ ਲੜਾਈ ਨਹੀਂ ਹੋਈ, ਕੋਈ ਕੁਛ ਨਹੀਂ ਹੋਇਆ ਇਹਨਾਂ ਦਾ।
ਕੀ ਘਟਨਾ ਵਾਪਰੀ?
ਕੁਛ ਵੀ ਨਹੀਂ ਹੋਇਆ। ਸਾਨੂੰ ਤਾਂ ਪਤਾ ਤੜਕੇ ਲੱਗੇ ਜਦੋਂ ਮੈਂ ਉੱਠੀ ਹਾਂ, ਚਾਹ ਧਰਨ ਲੱਗੀ ਉਦੋਂ ਕਿ ਇਹ ਕਾਲੇ ਨੇ ਮਾਰਤੀ। ਸਾਨੂੰ ਮਾਰਦਾ ਨਹੀਂ, ਮੈਂ ਤਾਂ ਕਿ ਬੇਹੋਸ਼ ਪਈ ਹੈ ਕਿਤੇ। ਮੈਂ ਕਿਹਾ ਮੈਂ ਆਂਟੀ ਨੂੰ ਬੁਲਾਉਣ ਗਈ ਆ ਇਹਨਾਂ ਨੂੰ, ਇਹਨਾਂ ਨੇ ਮੈਨੂੰ ਕਹਿੰਦੀ ਉਹਦੀ ਭੈਣ ਨੂੰ ਬੁਲਾ ਲਾ, ਫਿਰ ਮੈਂ ਇਹਨਾਂ ਨੂੰ ਬੁਲਾ ਲਈ ਬਸ। ਇਹ ਕਹਿੰਦੇ ਵੀ ਅਸੀਂ ਤਾਂ ਇੰਨੀ ਦੂਰ ਰਹਿੰਦੇ ਆ, ਸਾਨੂੰ ਇਹਨਾਂ ਕੋਲ ਇਹ ਵੀ ਰਹਿੰਦੇ ਆ, ਕਿਸੇ ਨੂੰ ਆਵਾਜ਼ ਤਾਂ ਸੁਣਦੀ ਹੈ, ਕਿਸੇ ਨੂੰ ਆਵਾਜ਼ ਵੀ ਨਹੀਂ ਸੁਣੀ ਰਾਤ ਤਾਂ ਸਾਨੂੰ।
ਪੀਸੀਆਰ ਤੋਂ ਇਤਲਾਹ ਆਈ ਸੀ ਵੀ ਇੱਕ ਲੇਡੀ ਦਾ ਇੱਥੇ ਕੁਹਾੜੀ ਮਾਰ ਕੇ ਕਤਲ ਕਰਤਾ। ਇਤਲਾਹ ਮਿਲਣ ਸਾਰ ਤੁਰੰਤ ਮੌਕੇ ਤੇ ਆਏ ਆ। ਇੱਥੇ ਕਾਫੀ ਟਾਈਮ ਹੋ ਗਿਆ ਇਹਨੂੰ ਇੱਥੇ ਦੇਖਿਆ ਕਿ ਆ ਕੇ ਮਰਡਰ ਹੋਇਆ ਹੋਇਆ ਹੈ ਤੇ ਇਹਦੀ ਵਾਰਸ ਦੇ ਜਿਹੜੇ ਹੈਗੇ ਨੇ ਪੇਕੇ, ਉੱਥੇ ਦਾ ਭਰਾ ਆ ਰਿਹਾ ਹੈ। ਉਹਦੇ ਆਉਣ ਤੇ ਇਹਦੀ ਜੀ ਕੋਈ ਸਟੇਟਮੈਂਟ ਲੈ ਕੇ ਜੋ ਵੀ ਹੈ ਬਣਦੀ ਕਾਰਵਾਈ ਕਰ।